ਸਤਿ ਸ੍ਰੀ ਅਕਾਲ ਵੀਰ ਜੀ, ਤੁਹਾਡਾ ਸਵਾਗਤ ਕੀਤਾ ਜਾਂਦਾ ਹੈ Sonu_dairy_farm ਤੇ, ਜੋ ਕਿ ਅੱਜ ਤੁਹਾਨੂੰ ਦੂਜੇ ਸੂਏ ਝੋਟੀ ਵਿਖਾਉਣੇ ਆ। ਬਹੁਤ ਹੀ ਚੰਗੀ ਏ। ਆਪਾਂ ਸਾਰੀ ਤੁਹਾਨੂੰ ਡਿਟੇਲ ਵੀਰ ਤੋਂ ਲੈ ਕੇ ਦਿੰਨੇ ਆ, ਰਾਜੂ ਤੋਂ। ਸਤਿ ਸ੍ਰੀ ਅਕਾਲ ਰਾਜੂ ਵੀਰ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਹੋਰ ਠੀਕ ਠਾਕ ਜੀ?
ਬਹੁਤ ਵਧੀਆ ਜੀ। ਨਾਮ ਤੇ ਐਡਰੈਸ ਦੱਸ ਦਿਓ।
ਨਾਮ ਆਪਣਾ ਜੀ ਰਾਜੂ ਆ, ਪਿੰਡ - ਨੂਰਪੁਰ ਹਕੀਮਾ, ਜ਼ਿਲ੍ਹਾ ਮੋਗਾ ਆਪਣਾ ਜੀ।
ਹਾਂਜੀ ਹਾਂਜੀ ਹਾਂਜੀ। ਕਿੰਨਵੇਂ ਸੂਏ ਵੀਰ ਜੀ ਝੋਟੀ ਨੇ ਸੂਣਾ?
ਇਹ ਦੂਜੇ ਸੂਏ ਝੋਟੀ ਆ, ਦੂਜੇ ਸੂਏ ਜੀ।
ਕਿੰਨਾ ਕੁ ਦੁੱਧ ਚਵਾਇਆ ਪਹਿਲੇ ਸੂਏ?
ਪਹਿਲੇ ਸੂਏ ਨੇ 10 11 ਕਿਲੋ ਚੋਇਆ, ਐਤਕੀ ਚਵਾ ਦੂਗੀ 13 14 ਕਿਲੋ ਜੀ।
ਅੱਛਾ ਹਾਂਜੀ ਹਾਂਜੀ ਵੀਰ ਜੀ, ਚਵਾਉਣਾ ਚਾਹੀਦਾ ਝੋਟੀ ਨੂੰ, ਬਹੁਤ ਹੀ ਚੰਗੀ ਏ। ਖੋਲ ਕੇ ਵਿਖਾ ਦਿਓ ਮਾੜੀ ਕੁ। ਵੇਖੋ ਦੋਸਤੋ, ਬਹੁਤ ਹੀ ਚੰਗੀ ਝੋਟੀ ਏ, ਬਹੁਤ ਹੀ ਵੱਡੀ ਏ ਕਰਮਾਂ ਵਾਲੀ। ਮੋੜ ਦਿਓ ਵੀਰ ਜੀ। ਵੀਰ ਜੀ, ਭਾਰ ਪਿੱਛੇ ਦੀ ਗਰੰਟੀ ਏ?
ਗਾਰੰਟੀ ਫੁੱਲ ਜੀ।
ਫਿਰ ਵੀ ਵੀਰ ਜੀ ਗੱਭਣ ਪਸ਼ੂ ਦਾ ਡਾਊਟ ਹੁੰਦਾ। ਵੇਖੋ ਜੀ ਥਣਾਂ ਦਾ ਗੈਪ। ਵੀਰ ਜੀ, ਕੀ ਰੇਟ ਕੀਤਾ? ਸਹੀ ਸਹੀ
ਮੁੱਲ ਤਾਂ 1.15 ਜੀ।
ਸਹੀ ਸਹੀ ਕਿੰਨੇ ਦੀ ਦੇ ਦੋਗੇ?
ਉਹ ਕਰ ਦਾਂਗੇ ਮਾਨਤਾਨ ਦੀ ਪਾਣੀ ਜੋ 98559 ਜੀ 69874।
ਆਪਦਾ ਨੰਬਰ ਦੱਸ ਦਿਓ। ਹਾਂਜੀ, ਠੀਕ ਆ ਵੀਰ ਜੀ, ਧੰਨਵਾਦ।
ਧੰਨਵਾਦ।